ਇਹ ਸਮਾਜ, ਇਹ ਦੁਨੀਆ ਦੇ ਵਿੱਚ ਜਿਹੜੀ ਤਰੱਕੀ ਹੋਈ ਆ, ਉਹ ਮਰਦ ਦੀ ਬਦੌਲਤ ਹੋਈ ਆ ਬੇਸ਼ੱਕ, ਪਰ ਇਸ ਵਿੱਚ ਔਰਤ ਦਾ ਜਿਹੜਾ ਹੈਗਾ ਵਾ ਰੋਲ ਆ, ਉਹਨੂੰ ਵੀ ਅੱਖੋਂ ਪਰੋਖਾ ਨਹੀਂ ਕੀਤਾ ਜਾ ਸਕਦਾ। ਉਹ ਕਿਵੇਂ? ਇੱਕ ਔਰਤ ਜਦੋਂ ਕਿਸੇ ਮਰਦ ਨੂੰ ਹੌਸਲਾ ਦਿੰਦੀ ਹੈ, ਪ੍ਰੇਮ ਦਿੰਦੀ ਹੈ, ਉਹਦੀ ਹੌਸਲਾ ਅਫਜ਼ਾਈ ਕਰਦੀ ਆ, ਤਾਂ ਉਹਦੇ ਵਿੱਚ ਲੋਹੜੇ ਦੀ ਤਾਕਤ ਆ ਜਾਂਦੀ ਹੈ, ਇੱਥੋਂ ਤੱਕ ਕਿ ਮਰਦ ਪਹਾੜਾਂ ਨੂੰ ਚੀਰ ਕਰਦਾ। ਅਤੇ ਦੂਜੇ ਪਾਸੇ ਜੇ ਔਰਤ ਮਰਦ ਨੂੰ ਧੋਖਾ ਦੇ ਜਾਵੇ, ਉਹਦੇ ਨਾਲ ਬੇਵਫਾਈ ਕਰ ਜਾਵੇ, ਛਲ ਕਪਟ ਕਰ ਜਾਵੇ, ਤਾਂ ਫਿਰ ਵੀ ਮਰਦ ਜਿਹੜਾ ਵਾ ਉਹ ਆਪਣੀ ਉਹਨੂੰ ਤਾਕਤ ਬਣਾ ਲੈਂਦਾ ਅਤੇ ਕਹਿੰਦਾ ਵੀ ਚੰਗਾ ਫਿਰ ਇੱਦਾਂ ਤਾਂ ਚੱਲ ਠੀਕ ਹੈ, ਕੋਈ ਗੱਲ ਨਹੀਂ, ਹੁਣ ਫਿਰ ਤੈਨੂੰ ਕੁਝ ਬਣ ਕੇ ਹੀ ਟੱਕਰਾਂਗੇ। ਹਾਂ, ਬੇਸ਼ੱਕ ਮਰਦ ਦੀ ਬਦੌਲਤ ਹੀ ਸਾਰੀ ਤਰੱਕੀ ਹੋਈ ਹੈ, ਪਰ ਇਹਦੇ ਪਿੱਛੇ ਜਿਹੜਾ ਪ੍ਰੇਰਨਾ ਦਾ ਸਰੋਤ ਆ, ਉਹ ਔਰਤ ਆ। ਔਰਤ ਕੁਛ ਵੀ ਆ, ਭਾਵੇਂ ਪ੍ਰੇਮ ਵਿੱਚ ਆ ਅਤੇ ਭਾਵੇਂ ਧੋਖੇ ਫਰੇਬ ਦੇ ਵਿੱਚ ਆ, ਯੋਗਦਾਨ ਤਾਂ ਹੈਗਾ ਨਾ।